22 ਸਾਲਾ ਨੌਜਵਾਨ ਦੀ ਭੇਤ ਭਰੇ ਹਾਲਾਤਾਂ ਵਿੱਚ ਮੌਤ ਤੋਂ ਬਾਅਦ ਪਰਿਵਾਰ ਇਨਸਾਫ ਲਈ ਖਾ ਰਿਹਾ ਦਰ-ਦਰ ਦੀਆਂ ਠੋਕਰਾਂ। ਪਰੇਸ਼ਾਨ ਮਾਪਿਆਂ ਨੇ ਕਿਸਾਨ ਯੂਨੀਅਨ ਨਾਲ ਮਿਲ ਇਨਸਾਫ ਲਈ ਲਗਾਇਆ ਚੰਡੀਗੜ੍ਹ ਤੋਂ ਲੁਧਿਆਣਾ ਹਾਈਵੇ ਤੇ ਧਰਨਾ। 2 ਘੰਟੇ ਆਵਾਜਾਈ ਬੰਦ ਤੋਂ ਬਾਅਦ ਐਸਪੀ ਨੇ ਮਾਪਿਆਂ ਨੂੰ ਵਿਸ਼ਵਾਸ ਦਿਲਾ ਚੁਕਾਇਆ ਧਰਨਾ।
ਕਿਹੜਾ ਪਿੰਡ ਹੈ?
ਮੇਰਾ ਨਾਮ ਸੁਖਵਿੰਦਰ ਸਿੰਘ ਆ, ਮੇਰਾ ਪਿੰਡ ਹੇਡੋਂ ਆ।
ਕੀ ਘਟਨਾ ਹੋਈ ਅੱਜ ਜਿਹੜਾ ਧਰਨਾ ਲਾਇਆ? ਕਿੰਨੇ ਸਾਲ ਦਾ ਸੀ ਬੱਚਾ?
ਬੱਚੇ ਦੇ ਇਹ 4 ਤਰੀਕ ਦੀ ਘਟਨਾ ਜੀ। ਬੱਚਾ ਘੁੰਮਣ ਗਿਆ ਤਾ ਦੂਜੇ ਬੱਚੇ ਨਾਲ। ਬੱਚਾ ਘੁੰਮਦੇ ਰਸਤੇ ਦੇ ਜਦ ਉੱਥੋਂ ਬੱਚੇ ਨੂੰ ਚੱਕਿਆ ਗਿਆ, ਇਹ ਰੋਡ ਦੇ ਉੱਤੇ ਗੱਭੇ ਪਿਆ ਤਾ। ਜਿਹੜਾ ਦੂਜਾ ਬੱਚਾ ਤਾ, ਉਹ ਬਿਲਕੁਲ ਡੇਗ ਨਾਲ ਸੁਰਤ ਬਗੈਰ ਤੋਂ ਹੋਤਾ, ਬਿਲਕੁਲ ਉਹਨੂੰ ਸੁਰਤ ਤੀ, ਸਾਰਾ ਕੁਛ ਤਾ। ਪਰ ਪ੍ਰਸ਼ਾਸਨ ਨੂੰ ਅਸੀਂ ਵਾਰ-ਵਾਰ ਬੇਨਤੀ ਵੀ ਕਰ ਰਹੇ ਹਾਂ ਵੀ ਇਹ ਤੋਂ ਪੁੱਛਗਿੱਛ ਕੀਤੀ ਜਾਵੇ। ਪ੍ਰਸ਼ਾਸਨ ਉਸ ਗੱਲ ਟਾਈਮ ਤੇ ਗੱਲ ਹੀ ਨਹੀਂ ਕਰ ਰਿਹਾ, ਨਾ ਉਹ ਗੱਲ ਤੇ ਆ ਰਿਹਾ, ਕਿਉਂਕਿ ਇਹਨਾਂ ਨੂੰ ਪੋਲੀਟੀਕਲ ਪ੍ਰੈਸ਼ਰ ਵੀ ਆ ਤੇ ਉਹਨਾਂ ਦਾ ਇੱਕ ਕੋਈ ਲੱਗਿਆ ਉੱਪਰ ਲੱਗਿਆ ਹੋਇਆ ਬੰਦਾ, ਉਹ ਉਹਨਾਂ ਨੂੰ ਟੈਲੀਫੋਨ ਕਰਕੇ ਪ੍ਰਸ਼ਾਸਨ ਨੂੰ ਉਹ ਕਰਿਆ। ਸਾਨੂੰ ਬਾਅਦ 'ਚ ਪਤਾ ਲੱਗਿਆ ਜਦੋਂ ਬੱਚਾ ਉੱਥੇ ਗਿਰਿਆ ਪਿਆ ਤਾ, ਜਦ ਬੱਚੇ ਉੱਧਰੋਂ ਆ ਰਹੇ ਤੇ ਬੱਸ ਅੱਡੇ ਕੰਨੀਓਂ, ਤੇ ਜਦ ਅਸੀਂ ਦੇਖਿਆ ਉਹ ਬੱਚਾ ਸਾਡਾ ਉਸੇ ਹਾਲਤ 'ਚ ਭੇਤਭਰੀ ਹਾਲਤ ਵਿੱਚ ਗੱਭੇ ਪਿਆ ਤਾ। ਇਹ ਬੱਚਾ ਦੂਜਾ ਜਿਹੜਾ ਨਾਲ ਦਾ, ਉਹ ਆਰਾਮ ਨਾਲ ਉੱਥੇ ਬੈਠਾ ਤਾ ਉਹਦੇ ਕੋਲ, ਉਹਦੇ ਹਲਕੀ ਮਾਮੂਲੀ ਸੱਟ ਤੀ। ਜਦ ਕਿ ਮੈਂ ਡਾਕਟਰਾਂ ਕੋਲ ਵੀ ਲੈ ਕੇ ਗਿਆ, ਡੀਐਮਸੀ ਵੀ ਗਿਆ, ਚੰਡੀਗੜ੍ਹ ਵੀ ਗਿਆ ਪੀਜੀਆਈ 'ਚ, ਤੇ ਡਾਕਟਰਾਂ ਦਾ ਵੀ ਕਹਿਣਾ ਇਹੀ ਤਾ ਕਿ ਇਹਦੇ ਬਕਾਇਦਾ ਸੱਟ ਮਾਰੀ ਗਈ ਆ, ਨਾ ਕੋਈ ਐਕਸੀਡੈਂਟ ਹੋਇਆ, ਕਿਉਂਕਿ ਇਹਦਾ ਦਿਮਾਗ ਜਿਹੜਾ ਤਾ ਇੱਕ ਪਾਸੇ 75% ਚਲੇ ਗਿਆ।
ਪ੍ਰਸ਼ਾਸਨ ਨੂੰ, ਪੁਲਿਸ ਨੂੰ ਕੋਈ ਕੰਪਲੇਂਟ ਦਿੱਤੀ ਹੈ?
ਪ੍ਰਸ਼ਾਸਨ ਨੂੰ 5 ਤਰੀਕ ਨੂੰ ਕੰਪਲੇਂਟ ਦਿੱਤੀ ਆ। ਪੁਲਿਸ ਨੂੰ ਅਸੀਂ ਘੱਟੋ ਘੱਟ ਵੀ ਜ਼ਿਆਦਾ ਨਹੀਂ ਬਹੁਤ ਗੇੜੇ ਮਾਰ ਲਏ, ਥੱਕ ਚੁੱਕੇ ਆ। ਕੂਮ ਵੀ ਜਾ ਕੇ ਆਏ, ਕਟਾਣੀ ਵੀ ਚਲੇ ਗਏ। ਡੀਐਸਪੀ ਸਾਹਿਬ ਨੇ ਵੀ ਸਾਨੂੰ ਕਿਹਾ ਤਾਂ 30 ਤਰੀਕ ਨੂੰ, ਪਰ ਉਹਨਾਂ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ ਇਹ 'ਤੇ।
ਹੁਣ ਫਿਰ ਇੱਥੇ ਧਰਨਾ ਲਾਇਆ, ਕਦ ਤੱਕ ਇਹ ਧਰਨਾ ਲਾਇਆ?
ਧਰਨਾ ਜਦ ਤੱਕ ਸਾਡਾ ਸਾਨੂੰ ਮਸਲਾ ਹੱਲ ਨਹੀਂ ਹੋਊਗਾ, ਅਸੀਂ ਧਰਨਾ ਇੱਕ ਨਹੀਂ ਲਾ ਕੇ ਰੱਖਾਂਗੇ।
ਮੇਰਾ ਨਾਮ ਮਨਪ੍ਰੀਤ ਸਿੰਘ ਕਲਾਲ। ਧਰਨਾ ਸਾਡੀ ਬੜੀ ਮਜਬੂਰੀ ਬਣ ਗਈ। ਪਿਛਲੀ 5 ਅਪ੍ਰੈਲ ਨੂੰ ਇੱਕ ਸੰਘੇ ਪਿੰਡ ਦਾ ਨੌਜਵਾਨ ਮੁੰਡਾ, ਜਿਹਦੀ ਕਿ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਜਾਂਦੀ ਹੈ, ਉਹਨੂੰ ਘਰੋਂ ਸੱਦ ਕੇ ਲਿਆਇਆ ਜਾਂਦਾ ਸੈਰ ਲਈ, ਪਰੰਤੂ ਕੁਝ ਟਾਈਮ ਬਾਅਦ ਪਰਿਵਾਰ ਨੂੰ ਫੋਨ ਕੀਤਾ ਜਾਂਦਾ ਕਿ ਸਾਡੇ ਸੱਟਾਂ ਲੱਗੀਆਂ। ਜਿਹੜਾ ਵੀਰ ਉਹਦੇ ਨਾਲ ਗਿਆ, ਉਹਦੇ ਇੱਕ ਝਰੀਟ ਤੱਕ ਨਹੀਂ ਆਈ ਤੇ ਜਦੋਂ ਇਸ ਮੁੰਡੇ ਨੂੰ ਹਸਪੀਟਲ ਲਿਜਾਇਆ ਗਿਆ ਤਾਂ ਉੱਥੇ ਡਾਕਟਰਾਂ ਵੱਲੋਂ ਇਹਨੂੰ ਮ੍ਰਿਤਕ ਘੋਸ਼ਿਤ ਕੀਤਾ ਗਿਆ ਅਤੇ ਦੱਸਿਆ ਗਿਆ ਕਿ ਇਹਦੇ ਸਿਰ ਦੇ ਵਿੱਚ ਸੱਟ ਲੱਗੀ ਹੈ। ਤੇ ਜਿਹੜਾ ਬੰਦਾ ਇਹਨੂੰ ਘਰੋਂ ਲੈ ਕੇ ਗਿਆ ਸੀ, ਉਹਦੇ ਮੁਤਾਬਕ ਐਕਸੀਡੈਂਟ ਹੋਇਆ, ਪਰੰਤੂ ਜਦੋਂ ਮੌਕੇ ਤੇ ਜਾ ਕੇ ਪਰਿਵਾਰ ਨਾਲ ਦੇਖਿਆ, ਨਾ ਤਾਂ ਕੋਈ ਉੱਥੇ ਐਕਸੀਡੈਂਟ ਵਾਲੀ ਗੱਲਬਾਤ ਹੈ ਤੇ ਪਰਿਵਾਰ ਨੂੰ ਖਦਸ਼ਾ ਇਹ ਕਿ ਇਹ ਸਾਡੇ ਮੁੰਡੇ ਦਾ ਕਤਲ ਕੀਤਾ ਗਿਆ। ਸੋ ਉਸ ਦਿਨ ਤੋਂ ਹੀ ਪਰਿਵਾਰ ਵੱਲੋਂ ਲਗਾਤਾਰ ਪ੍ਰਸ਼ਾਸਨ ਨਾਲ, ਪੁਲਿਸ ਪ੍ਰਸ਼ਾਸਨ ਨੂੰ ਐਪਲੀਕੇਸ਼ਨਾਂ ਦਿੱਤੀਆਂ ਗਈਆਂ ਨੇ।
ਲੇਕਿਨ ਪ੍ਰਸ਼ਾਸਨ ਵੱਲੋਂ ਕੋਈ ਸਹੀ ਜਵਾਬ ਨਹੀਂ ਦਿੱਤਾ ਗਿਆ ਤੇ ਗੱਲ ਨੂੰ ਟਾਲ ਮਟੋਲ ਕੀਤਾ ਗਿਆ। ਪਿਛਲੀ 29 ਤਰੀਕ ਨੂੰ ਅਸੀਂ ਡੀਐਸਪੀ ਸਾਹਿਬ ਨੂੰ ਕਟਾਣੀ ਚੌਕੀ ਮਿਲੇ ਸੀ ਤੇ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀ ਵੀ ਇੱਕ ਦਿਨ ਦੇ ਵਿੱਚ ਅਸੀਂ ਜਾਂਚ ਕਰਕੇ, ਮੁਕੰਮਲ ਜਾਂਚ ਕਰਕੇ ਜਿਹੜੀ ਉਹ ਪਰਿਵਾਰ ਨੂੰ ਪ੍ਰੋਪਰ ਦੱਸ ਦਿੱਤਾ ਜਾਊਗਾ। ਪਰੰਤੂ 30 ਤਰੀਕ ਤੋਂ ਅਸੀਂ ਲਗਾਤਾਰ ਫੋਨ ਕਰ ਰਹੇ ਹਾਂ ਡੀਐਸਪੀ ਸਾਹਿਬ ਨੂੰ ਤੇ ਉਹ ਅੱਜ ਕੱਲ੍ਹ ਅੱਜ ਕੱਲ੍ਹ ਕਰੀ ਜਾਂਦੇ ਨੇ, ਜਿਸ ਕਾਰਨ ਇਹ ਮਜਬੂਰਨ ਬਸ ਅੱਜ ਸਾਨੂੰ ਇਹ ਚੰਡੀਗੜ੍ਹ ਲੁਧਿਆਣਾ ਰੋਡ ਹੈ ਜਿਹੜਾ ਉਹ ਜਾਮ ਕਰਕੇ ਬੈਠਣਾ ਪਿਆ।
ਕਦ ਤੱਕ ਇਹ ਜਿਹੜਾ ਧਰਨਾ ਲਗਾਇਆ ਗਿਆ?
ਇਹ ਬਾਈ ਜੀ ਅਣਮਿੱਥੇ ਸਮੇਂ ਲਈ ਧਰਨੇ ਦੀ ਸਾਡੀ ਕਾਲ ਹੈ। ਇਸ ਟਾਈਮ ਡੀਐਸਪੀ ਸਾਹਿਬ, ਐਸਐਚਓ ਸਾਹਿਬ ਸਾਡੇ ਕੋਲ ਪਹੁੰਚੇ ਨੇ, ਪਰੰਤੂ ਪਰਿਵਾਰ ਉਹਨਾਂ ਤੇ ਭਰੋਸਾ ਨਹੀਂ ਕਰ ਰਿਹਾ, ਕਿਉਂਕਿ ਗੱਲ ਇਹ ਹੈ ਵੀ ਆਪਾਂ ਸਹੀ ਕੋਈ ਜਵਾਬ ਹੀ ਨਹੀਂ ਆਇਆ ਇੱਕ ਮਹੀਨੇ ਤੋਂ। ਇਸ ਕਰਕੇ ਹੁਣ ਅਸੀਂ ਅਣਮਿੱਥੇ ਸਮੇਂ ਲਈ ਬੈਠੇ ਆ ਤੇ ਹੁਣ ਅਸੀਂ ਸਲਾਹ ਕਰਦੇ ਆ ਵੀ ਪ੍ਰਸ਼ਾਸਨ ਨਾਲ ਗੱਲ ਇਹਨਾਂ ਨਾਲ ਕਰਨੀ ਹੈ ਜਾਂ ਇਸ ਤੋਂ ਉੱਪਰਲੇ ਲੈਵਲ ਤੇ ਕਿਸੇ ਨਾਲ। ਮੁੰਡੇ ਦੀ 22 ਸਾਲ ਉਮਰ ਸੀ।
ਮੈਰਿਡ ਸੀ ਜੀ?
ਅਨਮੈਰਿਡ ਮੁੰਡਾ ਸੀਗਾ ਜੀ, ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਸੀ, ਗਰੀਬ ਪਰਿਵਾਰ ਤੋਂ ਸੀਗਾ, ਬੜੀ ਮਿਹਨਤ ਅਰੇ ਬੜਾ ਸਿਆਣਾ ਮੁੰਡਾ ਸੀ, ਸਾਰਾ ਇਲਾਕਾ ਦੱਸਦਾ ਤੁਹਾਡੇ ਸਾਹਮਣੇ ਆ। ਅੱਜ ਸਾਰਾ ਉਸ ਬੱਚੇ ਨੂੰ ਇਨਸਾਫ ਦਿਵਾਉਣ ਲਈ ਅੱਜ ਇੰਨੀ ਗਰਮੀ ਦੇ ਵਿੱਚ ਸਾਰੇ ਲੋਕ ਸੜਕਾਂ ਤੇ ਬੈਠੇ।
ਮੇਰਾ ਨਾਮ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਲੁਧਿਆਣਾ। ਸਰ, ਇਹ ਜਿਹੜਾ ਅੱਜ ਧਰਨਾ ਲਾਇਆ ਅਸੀਂ ਚੰਡੀਗੜ੍ਹ ਨੈਸ਼ਨਲ ਹਾਈਵੇ ਜੋ ਆਪਣਾ ਜਾਂਦਾ ਵਾ ਲੁਧਿਆਣੇ ਨੂੰ, ਉਹਦੇ ਉੱਤੇ ਲੱਗਿਆ ਹੋਇਆ ਇਹ ਰੋਡ ਅਸੀਂ ਜਾਮ ਕੀਤਾ ਵਾ। ਇਹ ਸਾਨੂੰ ਇੱਕ ਮਜਬੂਰੀ ਬਸ ਅੱਜ ਬੈਠਣਾ ਪਿਆ, ਕਿਉਂਕਿ ਇਹਦੇ ਸੰਬੰਧੀ ਅਸੀਂ ਪਹਿਲਾਂ ਪ੍ਰਸ਼ਾਸਨ ਨੂੰ 30 ਤਰੀਕ ਨੂੰ ਮਿਲੇ ਸੀ, ਅਲਟੀਮੇਟਮ ਦਿੱਤਾ ਸੀ। ਸਾਡੇ ਇੱਕ ਨੌਜਵਾਨ ਵੀਰ ਦੀ ਮੌਤ ਹੋ ਗਈ ਸੀਗੀ 4 ਤਰੀਕ ਨੂੰ ਭੇਦਭਰੀ ਹਾਲਤ ਦੇ ਵਿੱਚ। ਜਿਹੜਾ ਪਰਿਵਾਰ ਵੱਲੋਂ ਸ਼ੱਕ ਜ਼ਾਹਿਰ ਕੀਤਾ ਜਾ ਰਿਹਾ ਵੀ ਉਹਦਾ ਕਤਲ ਹੋਇਆ ਵਾ, ਉਹਦੇ ਬਾਰੇ ਉਹਨਾਂ ਨੇ ਲਿਖਤੀ ਸ਼ਿਕਾਇਤ ਵੀ 5 ਤਰੀਕ ਨੂੰ ਉੱਥੇ ਪ੍ਰਸ਼ਾਸਨ ਨੂੰ ਦੇ ਦਿੱਤੀ ਸੀ, ਪਰ ਇੱਕ ਮਹੀਨੇ ਤੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਸੰਬੰਧ ਦੇ ਵਿੱਚ 30 ਤਰੀਕ ਨੂੰ ਅਸੀਂ ਪੂਰਾ ਇਕੱਠ ਕਰਕੇ ਚੌਂਕੀ ਥਾਣੇ ਦੇ ਬਾਹਰ ਅਸੀਂ ਮਿਲੇ ਸੀ ਪ੍ਰਸ਼ਾਸਨ ਨੂੰ। ਪ੍ਰਸ਼ਾਸਨ ਨੇ ਕਿਹਾ ਸੀ ਵੀ ਤੁਸੀਂ ਧਰਨਾ ਲਾਓ ਨਾ ਲਾਓ, ਅਸੀਂ ਤੁਹਾਨੂੰ 2 ਤਰੀਕ ਨੂੰ ਕਲੀਅਰ ਕਰਕੇ ਦੱਸ ਦਾਂਗੇ 10 ਵਜੇ ਤੱਕ। ਅਸੀਂ ਪਰਸੋਂ ਵੀ ਕਾਲਾਂ ਕਰੀਆਂ ਨੇ ਡਿਪਟੀ ਸਾਹਿਬ ਨੂੰ ਤੇ ਕੱਲ੍ਹ ਵੀ, ਪਰ ਉਹਨਾਂ ਵੱਲੋਂ ਕੋਈ ਸਾਨੂੰ ਜਵਾਬ ਨਹੀਂ ਮਿਲਿਆ, ਨਾ ਸਾਨੂੰ ਕੋਈ ਮਿਲਣ ਦਾ ਵਾਅਦਾ ਕੀਤਾ। ਤੇ ਅੱਜ ਸਾਨੂੰ ਬੱਚੇ ਨੂੰ ਇਨਸਾਫ ਦਿਵਾਉਣ ਦੇ ਲਈ, ਕਿਉਂਕਿ ਉਹ ਮਜ਼ਦੂਰ ਪਰਿਵਾਰ ਤੋਂ ਆ, ਹਰੀਜਨ ਪਰਿਵਾਰ ਤੋਂ ਆ, ਐਸਸੀ ਤੋਂ। ਮੈਂ ਪੁੱਛਣਾ ਚਾਹੁੰਦਾ ਵੀ ਯਾਰ ਕਿਸੇ ਨੂੰ ਇਨਸਾਫ ਨਹੀਂ ਮਿਲਦਾ ਤਾਂ ਸੜਕਾਂ 'ਤੇ ਆਉਣਾ ਸਾਡਾ ਲਾਜ਼ਮੀ ਹੋ ਜਾਂਦਾ, ਕਿਉਂਕਿ
ਕਦ ਤੱਕ ਹੁਣ ਇਹ ਧਰਨਾ ਲੱਗਿਆ ਰਹੇਗਾ?
ਦੇਖੋ, ਜਦ ਤੱਕ ਸਰਕਾਰ ਜਿਹੜੇ ਤੇ ਸਰਕਾਰ ਤੇ ਪ੍ਰਸ਼ਾਸਨ ਸਾਨੂੰ ਕੋਈ ਵਧੀਆ ਇਸ ਰਿਜ਼ਲਟ ਨਹੀਂ ਦਿੰਦੇ ਵੀ ਇਹ ਬੱਚੇ ਦਾ ਕਤਲ ਕਿਵੇਂ ਹੋਇਆ, ਕੀ ਗੱਲ ਸੀਗੀ, ਇਹਦੇ ਪਿੱਛੇ ਕੌਣ ਆ, ਤਾਂ ਅਸੀਂ ਉਦੋਂ ਤੱਕ ਇੱਥੇ ਪੱਕੇ ਬੈਠੇ ਰਹਾਂਗੇ। ਅਸੀਂ ਆਪਣਾ ਇੱਥੇ ਟੈਂਟ ਦਾ ਪ੍ਰਬੰਧ ਵੀ ਕਰਨ ਲੱਗਿਆ ਤੇ ਲੰਗਰ ਦਾ ਪ੍ਰਬੰਧ ਵੀ ਕਰਨ ਲੱਗੇ।
ਉਹਦੇ ਵਿੱਚ ਜਿਹੜੀ ਇਹਨਾਂ ਨੇ ਗੱਲ ਕੀਤੀ ਹੈ, ਉਹਦਾ ਮੈਡੀਕਲ ਵਗੈਰਾ ਹੋਏ ਸੀਗੇ, ਰਿਪੋਰਟਾਂ ਸੀਗੀਆਂ। ਇੱਕ ਇਹਨਾਂ ਕੋਲ ਸੀਟੀ ਸਕੈਨ ਦੀ ਰਿਪੋਰਟ ਇਹਨਾਂ ਕੋਲ ਸੀਗੀ, ਉਹ ਅਸੀਂ ਡਾਕਟਰ ਤੋਂ ਜੋ ਵੀ ਹੈ ਅੱਜ ਹੀ ਕਲੀਅਰ ਹੋ ਜਾਂਦਾ ਤੇ ਅੱਜ ਜਾਂ ਜਿਸ ਤਰ੍ਹਾਂ ਵੀ ਹੈ, ਉਹ ਡਾਕਟਰ ਦੀ ਰਿਪੋਰਟ ਤੋਂ ਆਉਣ ਤੇ ਹੀ ਅਗਲੀ ਕਾਰਵਾਈ ਅਸੀਂ ਕਾਨੂੰਨ ਲੀਗਲ ਵੇ ਨਾਲ ਜੋ ਹੋਏਗੀ ਉਹ ਕਰਾਂਗੇ।
ਸਰ, ਪਰਿਵਾਰ ਵਾਲਿਆਂ ਦਾ ਕਹਿਣਾ ਵੀ ਬਹੁਤ ਲੰਬੇ ਸਮੇਂ ਤੋਂ ਉਹ ਐਪਲੀਕੇਸ਼ਨਾਂ ਦੇ ਰਹੇ ਨੇ, ਪਰ ਉਹ ਤੇ ਕੋਈ ਐਕਸ਼ਨ ਨਹੀਂ ਕੀਤਾ ਜਾ ਰਿਹਾ।
ਨਹੀਂ, ਪਰਚਾ ਪਹਿਲਾਂ ਦਰਜ ਹੋਇਆ ਸੀਗਾ ਜੀ, ਪਰਚਾ ਰਜਿਸਟਰਡ ਹੈ। ਪਰਚਾ ਰਜਿਸਟਰਡ ਹੋਣ ਦੇ ਉੱਤੇ ਮਸਲਾ ਜਿਹੜੀ ਉਹਨਾਂ ਦੀ ਡਿਮਾਂਡ ਸੀ ਜਾਂ ਗ੍ਰੀਵੈਂਸ ਸੀ, ਉਹ ਮੈਡੀਕਲ ਰਿਪੋਰਟ ਅਜੇ ਤੱਕ ਆਈਆਂ ਨਹੀਂ। ਮੈਡੀਕਲ ਰਿਪੋਰਟ ਆਉਣ ਤੋਂ ਬਾਅਦ ਹੀ ਕਲੀਅਰ ਹੋਏਗਾ।
ਸਰ, ਹੁਣ ਧਰਨਾ ਚੱਕਿਆ ਗਿਆ ਜੀ?
ਬਿਲਕੁਲ ਜੀ, ਹੁਣ ਉਹਨਾਂ ਨੂੰ ਅਸੀਂ ਮੈਡੀਕਲ ਰਿਪੋਰਟ ਤੋਂ ਲਿਆਉਣ ਵਾਸਤੇ ਉਹਨਾਂ ਦੇ ਨਾਲ ਫੈਮਿਲੀ ਮੈਂਬਰ ਜਾਂ ਕੋਈ ਜਾਏਗਾ ਤੋਂ ਅਸੀਂ PGI ਤੋਂ ਅੱਜ ਹੀ ਕਲੈਕਟ ਕਰਾਂਗੇ। ਜਿਹੜੀ ਵੀ ਜੋ ਰਿਪੋਰਟ ਆਏਗੀ, ਉਹ ਰਿਪੋਰਟ ਦੇ ਆਧਾਰ ਦੇ ਉੱਤੇ ਅੱਗੇ ਕਾਰਵਾਈ ਕਰਾਂਗੇ।
ਸਰ, ਉਹਨਾਂ ਦਾ ਇਹ ਵੀ ਕਹਿਣਾ ਵੀ ਕੋਈ ਪੋਲੀਟੀਕਲ ਪ੍ਰੈਸ਼ਰ ਪਿਆ।
ਨਹੀਂ ਨਹੀਂ ਜੀ, ਇਹੋ ਜਿਹੇ ਕੇਸਾਂ ਦੇ ਵਿੱਚ ਕੋਈ ਪੋਲੀਟੀਕਲ ਪ੍ਰੈਸ਼ਰ ਵਾਲੀ ਕੋਈ ਗੱਲ ਨਹੀਂ ਹੁੰਦੀ। ਉਹ ਲੀਗਲ ਵੇ ਨਾਲ ਜਿਹੜੀ ਅਜੇ ਮੈਡੀਕਲ ਰਿਪੋਰਟ ਆਉਣ ਦਾ ਕਰਕੇ ਹੀ ਡਿਲੇ ਹੋਈ ਹੈ, ਹੋਰ ਕੋਈ ਪ੍ਰੋਬਲਮ ਨਹੀਂ। ਉਹਨਾਂ ਨੂੰ ਵੀ ਪਤਾ ਇਸ ਬਾਰੇ ਵੀ ਵਾਕਈ ਉੱਥੋਂ ਰਿਪੋਰਟ ਨਹੀਂ ਆਈ। ਉਹ ਹੁਣ CT scan ਨਾਲ ਲੈ ਕੇ ਤੇ ਰਿਪੋਰਟ ਲੈ ਕੇ।
ਕਿਹੜਾ ਪਿੰਡ ਆ?
ਗੁਰਵੀਰ ਕੌਰ ਜੀ।
ਕਿਹੜਾ ਪਿੰਡ ਹੈ ਜੀ?
ਸੰਘੇ।
ਕੀ ਘਟਨਾ ਹੋਈ ਸੀਗੀ ਬੱਚੇ ਨਾਲ? ਕਿੰਨੇ ਸਾਲ ਦਾ ਸੀ, ਕੀ ਨਾਮ ਆ ਉਹਦਾ?
ਘਟਨਾ ਤਾਂ ਜੀ ਬਸ ਉਹ ਜਾਂਦਾ ਸੀਗਾ, ਉਹ ਮੁੰਡੇ ਨਾਲ ਜਾਂਦਾ ਹੁੰਦਾ ਸੀ, ਘੁੰਮਣ ਚਲੇ ਗਿਆ, ਰੋਟੀ ਪਾਣੀ ਖਾ ਕੇ ਗਿਆ ਬੜਾ ਸੋਹਣਾ ਘਰੋਂ, ਬਸ ਮੁੜ ਕੇ ਘਰ ਨਹੀਂ ਆਇਆ ਮੁੰਡਾ ਮੇਰਾ।
ਕੀ ਨਾਮ ਸੀਗਾ ਬੱਚੇ ਦਾ?
ਮਨਪ੍ਰੀਤ ਜੀ।
ਕਿੰਨੀ ਉਮਰ ਸੀ?
ਉਮਰ ਆਪ ਤੇ ਲਿਖੀ ਹੋਊ ਇੱਥੇ, 25 ਸਾਲ ਦਾ ਸੀਗਾ ਜੀ।
ਕਿੱਦਣ ਦੀ ਘਟਨਾ ਵਾ? ਕਿਹੜੇ ਦੋਸਤ ਨਾਲ ਗਿਆ ਸੀਗਾ?
ਘਟਨਾ ਨੂੰ ਤਾਂ ਜੀ ਮਹੀਨਾ ਹੋ ਗਿਆ ਜੀ ਘਟਨਾ ਹੋਈ ਨੂੰ, ਤਾਂ ਕਿਸੇ ਨੇ ਸਾਨੂੰ ਪੁੱਛਿਆ ਗਿਣਿਆ ਨਹੀਂ, ਸਾਰੇ ਨਹੀਂ ਸਾਡੀ ਕਿਸੇ ਨੇ ਨਹੀਂ ਪੁੱਛੀ ਹੈਗੀ।
ਫਿਰ ਤੁਸੀਂ ਥਾਣੇ ਕੰਪਲੇਂਟ ਕੀਤੀ ਹੈ ਕੋਈ?
ਕੀਤੀ ਤੀ ਜੀ, ਮੈਂ ਕਿਹਾ ਘਰ ਦੇ ਬੈਠੇ ਨੇ ਕੀਤੀ ਹੈ।
ਕੋਈ ਉਹਨਾਂ ਨੇ ਉਹ
ਮੈਨੂੰ ਤਾਂ ਜੀ ਕੋਈ ਪਤਾ ਨਹੀਂ, ਮੈਂ ਤਾਂ ਬੇਹੋਸ਼ ਹੀ ਉਦਣ ਦੀ, ਮੈਨੂੰ ਕੋਈ ਸੁਰਤ ਨਹੀਂ ਹੈਗੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਸਾਨੂੰ ਆਹੀ ਚਾਹੀਦਾ ਵੀ ਸਾਨੂੰ ਬਸ ਇਨਸਾਫ ਚਾਹੀਦਾ ਵਾ।
प्रॉपर्टी बेचने और खरीदने के लिए संपर्क करें फेयर डील प्रॉपर्टीज।